ਸਰਕਾਰ ਦੀ ਧੱਕੇਸ਼ਾਹੀ ਆ ਜਿਹੜਾ ਵੀਡੀਓ ਵਿਖਾਈਆ ਆ ਆਬ ਅਫਸਰ ਵੇਖੋ ਕਿਨੇ ਆਏ ਆ ਮੇਰੇ ਕੋਈ ਲੈ ਨਹੀਂ ਪਤਾ ਨਹੀਂ ਮੇਰੇ ਘਰ 'ਚੇ ਕੁਝ ਪਲਾਂਟ ਕੀਤਾ ਕੀ ਕੀਤਾ ਇਹ ਤਾਂ ਸਮਾਂ ਦੱਸੂਗਾ ਬਗਰ ਬਕਲਾਹਟ ਵੇਖੋ ਪਰ ਮੈਂ ਚੱਲਿਆ ਮੈਂ ਤੁਹਾਨੂੰ ਪਹਿਲਾਂ ਕਹੇ ਭਗਵਾਨ ਸਮਾਨਸਿਆ ਆ ਖਲੋਤਾ ਜੀ ਤੇ ਚੀਕਾਂ ਤੇਰੀਆਂ ਵੀ ਕਟਾਉਂ ਆ ਇੱਧਰ ਵੀ ਆ ਦਿਖਾ ਇੱਧਰ ਆ ਇੱਧਰ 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 ਮੈਨੂੰ ਤਾਂ ਕਿੰਨੀ ਕੰਮ ਜਨਾ ਇੱਧਰ ਇੱਧਰ ਆ ਜਾ ਆ ਇੱਧਰ ਆ ਇਹ더라 ਆ ਵੀ ਆ ਲੋਕ ਮੈਨੂੰ ਮਿਲਣ ਆਏ ਸੀ ਇਹਨਾਂ ਨੂੰ ਵੀ ਕਮਰੇ 'ਚ ਬੰਦ ਕੀਤਾ ਫਿਰ ਪੁਲਿਸ ਆ ਕੇ ਲਈ ਇੱਥੇ ਸਾਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ ਅੱਛਾ ਇਹਦੀ ਰਿਕਾਰਡਿੰਗ ਕਰੀ ਮਾਰਾ ਸਾਨੂੰ ਪਾਣੀ ਪੀਣ ਤੱਕ ਨਹੀਂ ਜਾਣ ਹਾਂਜੀ ਕਹ ਬੰਦਾ ਜੀ ਇਹਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ ਬਾਹਰ ਨਹੀਂ ਜਾਣ ਦੇ ਕੰਮ ਕਰਾਉਣ ਆਏ ਸੀ ਆਬਲੀ ਕਿਛਦੀ ਬੱਤੀ ਨੇ ਡਾਕਟਰੀ ਜੀ ਆ ਇਤਰਾ ਟਿਸ਼ੂ ਟਿਪੀ ਸਭ ਨਾਰਾ ਕਰਦਾ ਹੈ ਨਾ ਮੈਂ ਕਹਿੰਦਾ ਟੱਕਾ ਹਰ ਮੰਦਰੀ ਬਹੁਤ ਕਰ ਲਿਖ ਰਿਕਾਰਡਿੰਗ ਕਰ ਬਹੁਤ ਬੜਾ ਇੱਕ ਮਿੰਟ ਮੰਨ ਲਓ ਤੁਹਾਡੀ ਮੰਨ ਲਓ ਅੱਛਾ ਕਹਿੰਦੇ ਆ ਟੱਕਾ ਕਰਦੇ ਨਾ ਕੀ ਕਰਦੇ ਸਾਡੇ ਗੱਲ ਸਮਝ ਸਬਸ਼ਾ ਨਹੀਂ ਨਾ ਰਹੇ ਕੋਈ ਰੋਕੇ ਡਰਾਂ ਚੱਲੀ ਅਰੇ ਕੋੜੀ ਤੋ ਡਿੱਗਣਾ ਨਹੀਂ ਭਾਈ ਡਿੱਗਣਾ ਨਹੀਂ ਚੱਲ ਤਰੀ آلو قدم چلو سارے رنگے کدی نہیں سایڈوں وہ بہت زیادہ نہیں کرایا پیسہ بتا لے بلار بگڑم سے کرتی کیا او مہاراج جی ککھ نی ہوندا تسی میں تو نال تو ہی بھاونا جا ساتی ہے اوتھے سٹھیا آ جا بیٹی بلار بگڑم سے مجیٹھیا ਚੰਦਾਰ ਬਿਕਰਮ ਸਿੰਘ ਮਜੀਠੀਆ ਅਜਾ ਬਾਪੂ ਚੱਲਿਆ ਮੈਨੂੰ ਮਿਲ ਰਿਹਾ ਸਾਰਾ ਤਗੜੇ ਬਿਕਰਮ ਸਿੰਘ ਬੀਜੇ ਪੁੱਤ ਚੰਦਾਰ ਬਿਕਰਮ ਸਿੰਘ ਮਜੀਠੀਆ ਸਾਡੇ ਪੁੱਤਾਂ ਨਾਲ ਤਗੜੇ ਰਹਿਣਾ ਬਿਕਰਮ ਸਿੰਘ ਓਕੇ ਆਈ ਲਵ ਯੂ ਗਾਇਜ਼ ਚੰਦਾਰ ਬਿਕਰਮ ਸਿੰਘ ਮਜੀਠੀਆ ਚੰਦਾਰ ਬਿਕਰਮ ਸਿੰਘ ਮਜੀਠੀਆ ਆ ਜਾਓ ਆਜਾ ਜੀ ਜੀ ਮੈਂ ਤੁਹਾਨੂੰ ਨਾ ਧੱਕੇ ਮਾਰੋ ਇਹਦਾ ਬੰਦ ਕਰਨਾ ਕਾ ਹਾਲ ਵੇਖ ਲੋ ਜੀ ਮੇਰੇ ਵਾਈਫ ਨੂੰ ਧੱਕੇ ਮਾਰ ਰਹੀ ਹੈ ਪੁਲਿਸ ਜੱਜੋ ਜੀ ਆਏ ਪਾਸੇ ਕੀ ਕਹਿੰਦਾ ਬਲੌਗ ਬਲੌਗ ਮੇਰ ਹਾਲ ਵੇਖ ਲੋ ਜੀ ਮੈਂ ਹੀ ਦਿਖਾਉਣਾ ਦਿਖਾ ਮੈਂ ਇਹ ਇਧਰ ਵੀ ਮਾਰੀ ਲਾਈ ਆਕੇ ਤੱਕ ਲੈ ਆ ਕੇ ਮਾਰ ਕੋਈ ਸਾਰੀ ਗਲੀ ਬੰਦ ਕੀਤੀ ਹੈ ਜੀ ਕਿਸੇ ਨੂੰ ਆਰਡਰ ਦਿੱਤੀ ਜਾ ਰਹੀ ਆ ਇਧਰ ਵੀ ਸਾਰਾ ਗਲੀ ਬੰਦ ਕੀਤੀ ਹੈ ਮਤਲਬ ਜਿਵੇਂ ਪਤਾ ਨਹੀਂ ਕੀ ਹੈ ਜੇ ਕੋਡਾ ਕਾਲ ਮੈਂ ਐਸੀ ਜਾਣ ਨੂੰ ਤਿਆਰ ਹੁਣ ਕਿੱਥਰ ਗਏ ਜੀ ਸੌਰਨਜੀਤ ਜੀ ਤੁਸੀਂ ਕਪੀਤਾ ਸੀ ਮੇਰਾ ਹਾਂਜੀ ਤੇ ਕਮੇਟਰੀ ਕੀ ਕਿਉਂ ਦਿੱਜਣਾ ਨਹੀਂ ਨਹੀਂ ਗਲੀ شرونی اکالی <سؤال> دل بادل سنگھ مجھے سردار بکرم سنگھ مجھے جے سرکار مرد آباد جی سرکرباد جے سرکار مرد آباد ਇਹ ਆਰਟੀਕਲ ਟੂੜਾ ਪੱਟਣ ਲਈ ਕੋਈ ਜਾਣੇ ਕੋਈ ਯਾਰ ਜੀ ਮਾਝਾ ਚੱਲਦਾ ਦਰੋਂ ਇਹਨਾਂ ਪਾੜੇ ਵੇ ਤੇ ਇਹਦਾ ਕਾਰ ਨਹੀਂ ਮੈਣਾ ਯਾਰ ਉਹਨਾਂ ਨੇ ਕੀ ਕਰਤਾ ਯਾਰ ਉੱਪਰ ਜੀ ਉਹਨਾਂ ਆ ਕਿ ਬੀਹ ਕੋਲ ਬੈਕਅਪ ਜੀ ਰਹੇ ਨੇ ਰਵੀ ਜਰਾ ਉਹ ਵੀ ਬੰਦੇ ਖੜੇ ਆ ਜੇ ਤੱਕ ਅੱਗੇ Beleza, né? Tá tá